ਆਮ ਆਦਮੀ ਪਾਰਟੀ ਦੇ ਜੁਝਾਰੂ ਆਗੂ ਪਦਮ ਐਂਥਨੀ ਨੂੰ ਉਹਨਾਂ ਦੀਆਂ ਪਾਰਟੀ ਪ੍ਰਤੀ ਕੀਤੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਘੱਟ ਗਿਣਤੀ ਕਮਿਸ਼ਨ ਦੇ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਉਹਨਾਂ ਇੱਕ ਪ੍ਰੈਸ ਵਾਰਤਾ ਦੌਰਾਨ ਸਮੁੱਚੀ ਹਾਈਕਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਉਣਗੇ। ਇੱਥੇ ਜ਼ਿਕਰਯੋਗ ਹੈ ਕਿ Anthony circle incharge, covering candidate, ਜ਼ਿਲ੍ਹਾ ਪ੍ਰਧਾਨ ਘੱਟ ਗਿਣਤੀ ਅੰਮ੍ਰਿਤਸਰ ਅਤੇ ਪੰਜਾਬ ਪ੍ਰਧਾਨ ਦੇ ਨਾਲ-ਨਾਲ ਰਾਜਾਸਾਂਸੀ, ਡੇਰਾ ਬਾਬਾ ਨਾਨਕ ਤੇ ਬਟਾਲਾ ਅਬਜ਼ਰਵਰ ਦੀਆਂ ਸੇਵਾਵਾਂ ਵੀ ਨਿਭਾ ਚੁੱਕੇ ਹਨ ਤੇ ਹੁਣ ਪਾਰਟੀ ਹਾਈਕਮਾਨ ਵੱਲੋਂ ਉਹਨਾਂ ਨੂੰ ਘੱਟ ਗਿਣਤੀ ਕਮਿਸ਼ਨ ਦੇ ਮੈਂਬਰ ਨਿਯੁਕਤ ਕੀਤਾ ਗਿਆ ਹੈ।
ਮੈਂ ਤਾਂ ਪਹਿਲਾਂ ਤੁਹਾਡਾ ਸਭ ਦਾ ਤੁਹਾਡੇ ਚੈਨਲ ਦੇ ਲਈ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਮੇਰੇ ਕੋਲ ਆਏ, ਤੇ ਮੈਂ ਸਭ ਤੋਂ ਪਹਿਲਾਂ ਆਪਣੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ, ਤੇ ਆਪਣੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਰਾਘਵ ਚੱਢਾ ਜੀ, ਸੰਦੀਪ ਪਾਠਕ ਤੇ ਜਿਨ੍ਹਾਂ ਨੇ ਮੇਰੀ 9 ਸਾਲਾਂ ਦੀ ਮਿਹਨਤ ਨੂੰ ਦੇਖਦੇ ਹੋਏ ਅੱਜ ਉਹਨਾਂ ਨੂੰ ਫਲ ਲਾਇਆ ਹੈ ਤੇ ਮੈਨੂੰ ਘੱਟ ਗਿਣਤੀ ਜਾਤੀ ਦਾ ਇੱਕ ਮੈਂਬਰ ਨਿਯੁਕਤ ਕੀਤਾ ਹੈ। ਘੱਟ ਗਿਣਤੀ ਜਾਤੀ ਦੇ ਵਿੱਚ ਪੰਜ ਜਾਤੀਆਂ ਦੇ ਲੋਕ ਨੇ, ਕ੍ਰਿਸਚਨ, ਮੁਸਲਿਮ, ਪਾਰਸੀ, ਬੋਧੀ, ਜੈਨੀ। ਇਹਨਾਂ ਦੇ ਵਿੱਚ ਕਿਤੇ ਵੀ ਕੋਈ ਤਸ਼ੱਦਦ ਹੁੰਦੀ ਹੈ ਜਾਂ ਕੁਝ ਗਲਤ ਹੁੰਦਾ ਹੈ ਤੇ ਉਹਨਾਂ ਦੇ ਹੱਕ 'ਚ ਇਨਸਾਫ ਉਹਨਾਂ ਨੂੰ ਦਿਵਾਉਣ ਦੇ ਲਈ ਪਾਰਟੀ ਡਿਊਟੀ ਲਾਏਗੀ ਤੇ ਉਹਨਾਂ ਲਈ ਕਰਾਂਗਾ। ਤੇ ਹੋਰ ਵੀ ਜੋ ਮਸਲੇ ਨੇ ਕਮਿਊਨਿਟੀਜ਼ ਨੂੰ ਲੈ ਕੇ ਪੰਜ ਜਾਤੀਆਂ ਨੂੰ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਤਨ ਮਨ ਤੇ ਧਨ ਦੇ ਨਾਲ ਸੇਵਾ ਕਰਾਂਗਾ। ਮਿਨੋਰਟੀ ਵਿੱਚ ਜਿਸ ਤਰ੍ਹਾਂ ਮੁਸਲਮਾਨ ਤੇ ਕ੍ਰਿਸਚਨ ਭਾਈਚਾਰਾ ਹੈ, ਇਹਨਾਂ 'ਚ ਜ਼ਿਆਦਾ ਕਬਰਾਂ ਨੂੰ ਲੈ ਕੇ ਪ੍ਰੋਬਲਮ ਹੈ। ਬਹੁਤ ਸਾਰੇ ਲੋਕਾਂ ਨੇ ਕਬਰਸਤਾਨ ਹੀ ਵਾਹ ਦਿੱਤੇ ਨੇ, ਖੇਤਾਂ 'ਚ ਬਦਲ ਦਿੱਤਾ ਗਿਆ ਹੈ। ਤੇ ਜਦੋਂ ਕਿਸੇ ਕ੍ਰਿਸਚਨ ਮੁਸਲਿਮ ਦੀ ਡੈਥ ਹੁੰਦੀ ਹੈ ਤੇ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਤੇ ਜੇ ਕੋਈ ਪੁਰਾਣੇ ਅੰਗਰੇਜ਼ਾਂ ਦੇ ਟਾਈਮ ਦੇ ਹੈਗੇ ਨੇ, ਕੁਛ ਡਿਨੋਮੀਨੇਸ਼ਨ ਹੈਗੀਆਂ, ਉਹ ਕਹਿੰਦੇ ਸਾਡੇ ਪਰਸਨਲ ਨੇ, ਕਮਿਸ਼ਨਾਂ ਹੁੰਦੀਆਂ ਨਾ ਉਹਨਾਂ ਦੇ ਮੁਤਾਬਿਕ। ਤੇ ਫਿਰ ਇਹ ਜ਼ਿਆਦਾ ਮੇਨ ਹੈਗੀ ਹੈ ਤੇ ਸਰਕਾਰ ਵੱਲ ਇਸ ਵੱਲ ਤਵੱਜੋ ਦੇਵਾਂਗੇ ਵੀ ਪਹਿਲਾਂ ਇਹਨੂੰ ਹੱਲ ਕੀਤਾ ਜਾਵੇ, ਕਿਉਂਕਿ ਜੇ ਇੱਕ ਕ੍ਰਿਸਚਨ ਵਧਣ ਡਏ ਨੇ, ਮੁਸਲਿਮ ਵਧਣ ਡਏ ਨੇ, ਤੇ ਉਸ ਦੇ ਨਾਲ ਉਹਨਾਂ ਨੂੰ ਜੀਣ ਮਰਨ ਲਈ ਵੀ ਜਗ੍ਹਾ ਚਾਹੀਦੀ ਹੈ। ਉਹਨੂੰ ਪਹਿਲ ਦੇ ਆਧਾਰ 'ਤੇ। ਹਾਂਜੀ, ਜੋ ਵੀ ਉਹਨਾਂ ਨੇ ਕਾਨੂੰਨ ਤੋੜਿਆ ਹੈ ਤੇ ਉਹਨਾਂ ਦੇ ਪਰਚੇ ਕਰਾਏ ਜਾਣਗੇ, ਜਿਸ ਤਰ੍ਹਾਂ ਕਿ ਹੋ ਵੀ ਰਹੇ ਨੇ। ਤੇ ਬਾਕੀ ਕਿਸੇ ਵੀ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਕਰਦਾ ਆ, ਉਹਨਾਂ ਨੂੰ ਬੈਠ ਕੇ ਗੱਲਬਾਤ ਕਰਕੇ ਦੂਸਰੇ ਧਰਮਾਂ ਦਾ ਵੀ ਅਸੀਂ ਹਿੰਦੁਸਤਾਨ 'ਚ ਇੱਕ ਸਰਕੂਲਰ ਦੇਸ਼ 'ਚ ਰਹਿ ਰਹੇ ਹਾਂ ਤੇ ਸਭ ਨੂੰ ਆਪਣੇ ਧਰਮ ਦੀ ਗੱਲ ਕਰਨ ਦੀ ਆਜ਼ਾਦੀ ਹੈ, ਤੇ ਤੁਸੀਂ ਉਹਨੂੰ ਰੋਕ ਨਹੀਂ ਮਤਲਬ ਲਗਾ ਸਕਦੇ। ਤੇ ਉਹ ਬਾਕੀ ਜੋ ਪਾਰਟੀ ਦੀ ਗਾਈਡਲਾਈਨ ਹੋਏਗੀ, ਉਸ ਤਰ੍ਹਾਂ ਕਰਾਂਗੇ। ਜੀ, ਇਹ ਤੇ ਉਸ ਤਰ੍ਹਾਂ ਹੀ ਆ ਵੀ ਇਸ ਤਰ੍ਹਾਂ ਕਹਿੰਦੇ ਨੇ ਵੀ ਏਲੀਅਨ ਹੈਗਾ, ਏਲੀਅਨ ਹੈਗਾ, ਤੇ ਖਬਰਾਂ ਜ਼ਰੂਰ ਸੁਣੀ ਦੀਆਂ, ਦੇਖੀ ਦੀਆਂ, ਪਰ ਹੈ ਨਹੀਂ ਅਸਲ 'ਚ ਕਿਸੇ ਨੇ ਨਹੀਂ ਦੇਖਿਆ ਵੀ ਏਲੀਅਨ ਦੇ। ਸੇਮ ਧਰਮ ਪਰਿਵਰਤਨ ਵੀ ਇਹੋ ਹੀ ਆ, ਨਾ ਅੱਜ ਤੱਕ ਕੋਈ ਪ੍ਰੂਫ ਹੋਇਆ ਤੇ ਨਾ ਕੁਛ ਕੋਈ ਕਰਦਾ ਆ। ਜੇ ਇਸ ਤਰ੍ਹਾਂ ਦਾ ਕੁਛ ਹੈ ਆ ਤੇ ਜੇ ਕ੍ਰਿਸਚਨਾਂ ਕੋਲ ਕੀ ਹੈਗਾ ਆ, ਦੂਸਰੇ ਧਰਮਾਂ ਕੋਲ ਸਗੋਂ ਜ਼ਿਆਦਾ ਹੈ ਤੇ ਉਹੀ ਪੈਸੇ ਦੇ ਕੇ ਆਪਣਾ ਲੈ ਜਾਣ, ਪਰ ਨਹੀਂ ਆ। ਜੇਕਰ ਕੋਈ ਬੰਦਾ ਬੁਰੇ ਕੰਮਾਂ 'ਚ ਹੈ ਆ ਤੇ ਉਹ ਸੁਧਰ ਕੇ ਅੱਛੇ ਕੰਮਾਂ 'ਚ ਆ ਜਾਂਦਾ ਆ, ਤੇ ਉਹ ਜਿਹਨੂੰ ਧਰਮ ਪਰਿਵਰਤਨ ਕਹਿ ਦਿੰਦੇ ਨੇ, ਜਦ ਕਿ ਇਸ ਤਰ੍ਹਾਂ ਨਹੀਂ ਆ। ਉਹ ਧਰਮ ਨਹੀਂ ਪਰਿਵਰਤਨ ਕਰਦਾ, ਉਹ ਜੀਵਨ ਪਰਿਵਰਤਨ ਕਰਦੇ ਨੇ ਵੀ ਇੱਕ ਸੱਚੇ ਰਾਹ 'ਤੇ ਚੱਲੋ, ਨਿੰਦਾ ਚੁਗਲੀ ਛੱਡੋ, ਨਸ਼ੇ ਛੱਡੋ, ਚੋਰੀ ਚਕਾਰੀ ਛੱਡੋ, ਵਿਭਚਾਰ ਛੱਡੋ, ਇਹੋ ਜਿਹੀਆਂ ਸ਼ਿਕਸ਼ਾਵਾਂ ਦਿੰਦੇ ਨੇ। ਉੱਥੋਂ ਬੰਦਾ ਸੁਧਰ ਜਾਂਦਾ ਆ। ਤੇ ਬਸ ਇਹੋ ਹੀ ਆ, ਜਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਕੀ ਆ, ਬੁਰਾਈ 'ਚ ਹੀ ਦੇਖਣਾ ਚਾਹੁੰਦੇ ਨੇ ਸਮਾਜ ਨੂੰ। ਅਸੀਂ ਬੁਰਾਈ 'ਚੋਂ ਕੱਢ ਕੇ ਅੱਛੇ ਅੱਛੇ ਇਨਸਾਨ ਬਣਾਉਣ ਦੇ ਲਈ ਕੰਮ ਕਰਦੇ ਨੇ। ਬਾਕੀ ਉਹਨਾਂ ਧਰਮ ਪਰਿਵਰਤਨ, ਹਾਂ, ਜੀਵਨ ਪਰਿਵਰਤਨ ਹੋ ਜਾਂਦਾ। ਤੇ ਇਹ ਸਿਰਫ ਕਹਿਣ ਦੀਆਂ ਗੱਲਾਂ, ਤੁਹਾਨੂੰ ਕਹਿਣਾ ਵੀ ਕੁਛ ਵੀ ਨਹੀਂ ਹੈ। ਬਾਕੀ ਅੱਜ ਤੇ ਕੋਈ ਆਪਣੇ ਘਰ ਦੇ ਵਿੱਚ ਹੀ ਆ, ਸਬਜ਼ੀ ਨਹੀਂ ਉਹਨੇ ਪਸੰਦ ਦੀ ਬਣਦੀ, ਤੇ ਕੋਈ ਧਰਮ ਕਿਸੇ ਦਾ ਕਿਸ ਤਰ੍ਹਾਂ ਲੈ ਲੂਗਾ ਜੀ, ਕਰ ਲੂਗਾ। ਮੈਨੂੰ ਮਿਨੋਰਟੀ ਕਮਿਸ਼ਨ ਦਾ ਉਹਨਾਂ ਨੇ ਇੱਕ ਮੈਂਬਰ ਨਿਯੁਕਤ ਕੀਤਾ ਹੈ। ਮੈਂ ਧੰਨਵਾਦੀ ਹਾਂ ਪਾਰਟੀ ਦਾ, ਹਾਈ ਕਮਾਨ ਦਾ। ਹਾਂ, ਬਿਲਕੁਲ ਉਹਨਾਂ ਨੂੰ ਬਖੂਬੀ ਪੂਰੀ ਤਨਦੇਹੀ ਦੇ ਨਾਲ ਪਹਿਲਾਂ ਵੀ ਸੇਵਾ ਕਰਦੇ ਰਹੇ ਹਾਂ, ਹੁਣ ਵੀ। ਮੇਰਾ ਜਨਮ ਹੀ ਰਾਜਨੀਤੀ 'ਚ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ ਹੈ। ਮੈਂ ਕਿਸੇ ਕਾਂਗਰਸ, ਅਕਾਲੀ, ਬੀਜੇਪੀ 'ਚ ਨਹੀਂ ਹਾਂ। ਮੈਂ ਵੋਟ ਪਾਉਂਦਾ ਸੀ ਕਾਂਗਰਸ ਨੂੰ, ਲੇਕਿਨ ਕੋਈ ਅਹੁਦੇਦਾਰ ਨਹੀਂ। ਲੇਕਿਨ ਇਸ ਪਾਰਟੀ ਦੇ ਵਿਚਾਰ ਜੋ ਮੈਂ ਸਮਾਜ ਲਈ ਕਰਨਾ ਚਾਹੁੰਦਾ, ਜਦੋਂ ਅਰਵਿੰਦ ਕੇਜਰੀਵਾਲ ਨਾਲ ਮਿਲੇ, ਤੇ ਮੈਂ ਭਗਵੰਤ ਮਾਨ ਜੀ ਨੂੰ ਜਦੋਂ ਪਹਿਲੀ ਵਾਰੀ ਐਮਪੀ ਖੜ੍ਹੇ ਹੋਏ ਤੇ ਉਹਨਾਂ ਨੂੰ ਹੱਥ 'ਚ ਰੋਟੀ ਫੜੀ, ਉਹ 'ਚ ਅਚਾਰ ਦੀ ਫਾੜੀ ਸੀ ਤੇ ਉਹਨੂੰ ਫੋਕਸ ਕਰਕੇ ਫੋਟੋ ਅਖਬਾਰ 'ਚ ਆਈ ਤੇ ਮੈਂ ਫੈਨ ਹੋ ਗਿਆ। ਮੈਂ ਕਿਹਾ ਇੱਕ ਸੈਲੀਬ੍ਰਿਟੀ ਬੰਦਾ, ਇੱਕ ਆਮ ਕਾਮਨ ਜਿਵੇਂ ਚੱਲਦੇ ਫਿਰਦੇ ਰੋਟੀ ਖਾਂਦਾ ਅਚਾਰ ਦੇ ਨਾਲ, ਤੇ ਇਹਨਾਂ ਸਭ ਕੁਛ ਛੱਡ ਕੇ ਕਰਨ ਦੇ, ਤੇ ਮਤਲਬ ਤੂੰ ਕਿੱਥੇ ਆ, ਜੋ ਹੈਗਾ ਤੇ ਕਰ। ਤੇ ਫਿਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਨਾ ਪੈਸੇ ਦੀ, ਨਾ ਸਮੇਂ ਦੀ, ਤੇ ਸਭ ਕੁਛ ਪਾਰਟੀ ਤੇ ਨਿਛਾਵਰ ਕੀਤਾ। ਤੇ ਅੱਜ 9 ਸਾਲ ਬਾਅਦ ਉਸ ਮਿਹਨਤ ਨੂੰ ਬੂਰ ਲੱਗਾ ਆ ਤੇ ਮੈਨੂੰ ਇੱਕ ਮੈਂਬਰ ਨਿਯੁਕਤ ਕੀਤਾ ਘੱਟ।